ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਆ। ਸਵੇਰ 4:30 ਵਜੇ ਜਾਗ ਪਏ ਸੀ ਤੇ ਜੋ ਵੀ ਆਪਣਾ ਮੋਬਾਈਲ ਦਾ ਪ੍ਰੋਸੈਸ ਸੀ, ਸਾਰੀਆਂ ਵੀਡੀਓ ਅਪਲੋਡ ਕਰਕੇ ਇਸ ਟਾਈਮ ਹੋ ਗਏ ਜੀ 8:30। ਤੇ ਅੱਜ ਆਪਾਂ ਫੇਰ ਇੱਕ ਨਵੇਂ ਬਲੌਗ ਦੇ ਵੱਲ ਵਧ ਪਏ ਆ। ਤੇ ਅੰਮ੍ਰਿਤ ਵੇਲੇ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵਾਹਿਗੁਰੂ ਜੀ ਤੁਹਾਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਤੁਹਾਡੇ ਪਰਿਵਾਰ ਦੀ ਹਰ ਮਨੋਕਾਮਨਾਵਾਂ ਪੂਰੀ ਕਰਨ। ਹੱਸਦੇ ਵਸਦੇ ਰਹੋ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਆਓ ਜੀ, ਅੱਜ ਕਰਦੇ ਆ ਕੋਈ ਨਵੀਂ ਗੱਲਬਾਤ ਤੇ ਮਿਲਦੇ ਆ ਕਿਸੇ ਨਵੀਂ ਲੋਕੇਸ਼ਨ ਤੇ। ਆਓ ਚੱਲੀਏ ਜੀ, ਕਰੀਏ ਅਗਲੀ ਗੱਲਬਾਤ। ਲਓ ਜੀ ਬਾਈ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਅੱਜ ਹੋਰ ਨਵੀਆਂ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ। ਤੇ ਆਪਣਾ ਜੀ 2 ਮਹੀਨੇ ਜਿਹੜਾ ਪੇਜ ਸੀਗਾ ਉਹ ਬੰਦ ਰਿਹਾ, ਇਸੇ ਕਰਕੇ ਪੇਜ ਦੀ ਜਿਹੜੀ ਰੀਚ ਆ ਉਹ ਬਹੁਤ ਘੱਟ ਹੋਈ ਪਈ ਆ ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਦੱਬ ਕੇ ਸਪੋਰਟ ਕਰ ਦਿਓ ਤਾਂ ਕਿ ਜਿਹੜੀ ਰੀਚ ਆਪਣੀ ਉਹ ਜਮਾਂ ਪ੍ਰੋਪਰ ਆ ਜੇ, ਵੀਡੀਓ ਤੇ ਵਿਊ ਆਉਣ ਲੱਗ ਜਾਣ। ਬਸ ਖਿੱਚ ਕੇ ਕਰ ਦਿਓ ਕੰਮ ਨੇੜੇ ਬਈ, ਜਿਵੇਂ ਪਹਿਲਾਂ ਪੇਜ ਚੱਲਦਾ ਸੀ ਉਸੇ ਤਰ੍ਹਾਂ ਇੱਕ ਵਾਰੀ ਫੇਰ ਰੀਚ ਬਣਾ ਦਿਓ। ਕਰੋ ਦੱਬ ਕੇ ਸਪੋਰਟ। ਮਿਲਦੇ ਆ ਜੀ ਅਗਲੀ ਲੋਕੇਸ਼ਨ ਤੇ। ਫੇਸਬੁੱਕ ਖੋਲ੍ਹ ਕੇ ਦੇਖਿਆ ਕਰ Raju faridkotiya, ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਤੇ ਨਵੀਆਂ ਗੱਲਾਂ ਬਾਤਾਂ ਤੈਨੂੰ ਮਿਲਣਗੀਆਂ ਸੁਣਨ ਨੂੰ। ਬੀਜ ਕੇ ਕਣਕ ਜੱਟਾ ਹੋ ਗਿਆ ਤੂੰ ਵਿਹਲਾ, ਵੇਖੇਗਾ ਜ਼ਰੂਰ ਜਾ ਕੇ ਘੋੜੀਆਂ ਦਾ ਮੇਲਾ। ਇਹ ਆ ਜੀ ਸਾਡੇ ਪਿੰਡ ਦਾ ਬੇਅੰਤ ਵੀਰ ਤੇ ਵੀਰ ਨੂੰ ਘੋੜੀਆਂ ਰੱਖਣ ਦਾ ਸ਼ੌਂਕ ਆ। ਬਹੁਤ ਹੀ ਮਿਹਨਤ ਕਰਨ ਵਾਲਾ ਵੀਰ ਆ ਤੇ ਇਸ ਮੌਕੇ ਘੋੜੀ ਦੀ ਦੌੜ ਲਵਾ ਕੇ ਲਿਆਉਂਦਾ। ਬੜਾ ਮਿਹਨਤਕਸ਼ ਨੌਜਵਾਨ ਆ, ਬਹੁਤ ਹੀ ਸ਼ੌਂਕ ਆ ਵੀਰ ਨੂੰ ਘੋੜੀਆਂ ਰੱਖਣ ਦਾ। ਲਓ ਜੀ ਭਾਈ, ਇਸ ਤਰ੍ਹਾਂ ਦੀਆਂ ਬੈਲ ਗੱਡੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਇਹਨਾਂ ਦੀ ਜਗ੍ਹਾ ਹੁਣ ਮੋਟਰਸਾਈਕਲਾਂ ਨੇ ਲੈ ਲਈ ਆ। ਹਾਂ ਭੈਣੇ, ਕੀ ਹਾਲ ਚਾਲ ਆ?
ਵਧੀਆ।
ਕੀ ਲੈ ਕੇ ਚੱਲੀ ਆ?
ਚੀਜ਼।
ਕੀ ਲੈ ਕੇ ਆਇਆ? ਵਿਖਾ ਖਾਂ ਮੈਨੂੰ। ਕੀ ਕੀ ਲਿਆ ਦੱਸ।
ਇੱਕ ਲੇਜ਼।
ਲੇਜ਼ ਲਈ ਆ, ਭੁਜੀਆ ਲਿਆ ਹੈ। ਮੈਨੂੰ ਵੀ ਦੇ ਦੇ ਥੋੜਾ ਜਿਹਾ। ਥੋੜਾ ਜਿਹਾ ਦੇ ਦੇ ਭੈਣ ਬਣ ਕੇ। ਆਪੇ ਦੇ ਦੇ ਮਾੜਾ ਜਿਹਾ। ਨਹੀਂ, ਸਾਰਾ ਨਹੀਂ ਪੁੱਤ, ਥੋੜਾ ਜਿਹਾ ਦੇ ਦੇ। ਨਹੀਂ ਨਹੀਂ, ਥੋੜਾ ਦੇ ਦੇ ਪੁੱਤ, ਥੋੜਾ ਜਿਹਾ ਦੇ ਦੇ ਮਾੜਾ ਜਿਹਾ ਬਸ। ਕਿੰਨੇ ਦਾ ਲਿਆ ਪੁੱਤ?
ਪੰਜਾਂ ਦਾ।
ਪੰਜਾਂ ਦਾ? ਚੱਲ ਫਿਰ ਰਹਿਣ ਦੇ, ਤੂੰ ਤਾਂ ਪੰਜਾਂ ਦਾ ਹੀ ਲਿਆ ਪਹਿਲਾਂ ਹੀ। ਕਿ ਕੁਛ ਨਹੀਂ ਹੁੰਦਾ ਥੋੜੇ ਜਿਹੇ ਨਾ, ਮਾੜਾ ਜਿਹਾ ਦੇ ਦੇ ਪੁੱਤ ਫਿਰ ਲਿਆ। ਬਹੁਤ ਹੀ ਪਿਆਰੀ ਕਿਊਟ ਜੀ ਬੱਚੀ ਹੈ। ਕਿੰਨਵੀਂ ਚ ਪੜਦਾ ਪੁੱਤ?
ਚੌਥੀ ਚ।
ਚੌਥੀ ਕਲਾਸ ਚ ਪੜਦਾ। ਅੱਜ ਐਤਵਾਰ ਆ, ਛੁੱਟੀ ਅੱਜ। ਚੱਲ ਪੜਿਆ ਕਰ ਪੁੱਤ ਦੱਬ ਕੇ ਚੰਗਾ, ਵੱਡਾ ਅਫਸਰ ਬਣਨਾ ਤੂੰ। ਕੀ ਬਣਨਾ ਪੜ੍ਹ ਕੇ ਦੱਸ?
ਅਫਸਰ।
ਕੀ ਬਣਨਾ ਦੱਸ? ਪੁਲਿਸ ਚ ਬਣਨਾ, ਫੌਜੀ ਲੱਗਣਾ ਜਾਂ ਮੈਨੇਜਰ ਬਣਨਾ ਜਾਂ ਪਟਵਾਰੀ ਬਣਨਾ ਜਾਂ ਜੱਜ ਬਣਨਾ?
ਜੱਜ।
ਆਓ, ਵੈਰੀ ਗੁੱਡ ਤੇਰੇ। ਲੋ ਜੀ ਬਈ, ਇਹ ਨਿੱਕਾ ਜਿਹਾ ਬੱਚਾ, ਨਿੱਕੀ ਜਿਹੀ ਬੱਚੀ ਕਹਿੰਦੀ ਵੀ ਮੈਂ ਪੜ੍ਹ ਕੇ ਜੱਜ ਬਣਨਾ ਤੇ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਬੱਚੇ ਦੀ ਮਨੋਕਾਮਨਾਵਾਂ ਪੂਰੀ ਕਰੇ। ਫੜ ਚੀਜੀ ਦੇਵਾਂ। ਇਹ ਆ ਸਾਡਾ ਵੰਸ਼ ਤੇ ਅੱਜ ਹੈਗਾ ਸੰਡੇ, ਇਹ ਹੈਗਾ ਘਰੇ ਤੇ ਅੱਜ ਇਹ ਕਰੂਗਾ ਤੰਗ ਪਰੇਸ਼ਾਨ। ਬਈ ਇੱਕ ਤਾਂ ਤੂੰ ਸੜਕ ਤੇ ਜ਼ਿਆਦਾ ਸਾਈਕਲ ਨਹੀਂ ਭਜਾਉਣਾ, ਠੀਕ ਆ? ਤੇ ਇੱਕ ਮੋਟਰਸਾਈਕਲ ਜਦੋਂ ਵੀ ਲੈ ਕੇ ਜਾਣਾ ਤੇ ਬੜੇ ਧਿਆਨ ਨਾਲ ਜਾਣਾ। ਦੋ ਗੱਲਾਂ ਦਾ ਮੇਰਾ ਪੁੱਤ ਬਣ ਕੇ ਧਿਆਨ ਰੱਖੀਂ, ਓਕੇ?
ਓਕੇ।
ਕੀ ਇਹਦਾ ਨਾਂ ਕੀ ਰੱਖਿਆ? ਨੂਰੀ? ਬਹੁਤ ਵਧੀਆ ਨਾਂ ਯਾਰ। ਸੈਰ ਕਰਾਉਣਾ ਇਹਦੀ? ਠੀਕ ਆ। ਨਾਂ ਤਾਂ ਬਹੁਤ ਵਧੀਆ ਯਾਰ। ਕਿੱਥੋਂ ਲੈ ਕੇ ਆਇਆ ਸੀ? ਹਾਂ ਤੇਰਾ ਕਾਲੀ। ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ। ਦੇਖੋ ਨਿੱਕੇ ਜਿਹੇ ਬੱਚੇ ਨੂੰ, ਗਿਆਨੀ ਨੂੰ ਸ਼ੌਂਕ ਆ ਹਨਾ। ਆਪੋ ਆਪਣੇ ਸ਼ੌਂਕ ਹੁੰਦੇ ਆ ਬਾਈ। ਕਿਸੇ ਨੂੰ ਕਾਸੇ ਦਾ ਸ਼ੌਂਕ, ਕਿਸੇ ਨੂੰ ਕਾਸੇ ਦਾ, ਤੇ ਗਿਆਨੀ ਨੂੰ ਮੈਨੂੰ ਲੱਗਦਾ ਬਾਈ ਡੌਗ ਨਾਲ ਜ਼ਿਆਦਾ ਹੀ ਪਿਆਰ ਆ। ਮੇਰੇ ਪਿੱਛੇ ਬਾਈ ਦੇਖ ਸਕਦੇ ਤੁਸੀਂ ਭੁੰਗ, ਇਹ ਪਰਾਲੀ ਦੀ ਟਰਾਲੀ ਭਰੀ ਆ ਜੀ। ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਕਿ ਪ੍ਰਦੂਸ਼ਣ ਘਟਾਉਣ ਵਿੱਚ। ਬਹੁਤ ਜ਼ਿਆਦਾ ਮਿਹਨਤ ਕਰਦੇ ਆ ਬਾਈ, ਬੜੀ ਮਿਹਨਤ ਵਾਲਾ ਕੰਮ ਆ। ਤੇ ਐਰਕੀ 90% ਜਿਹੜੇ ਭੁੰਗਾਂ ਵਾਲੇ ਖੇਤਾਂ ਦੇ ਵਿੱਚੋਂ ਪਰਾਲੀ ਰਹਿ ਗਏ ਆ। ਵੱਡਾ ਯੋਗਦਾਨ ਰਿਹਾ, ਬਹੁਤ ਪ੍ਰਦੂਸ਼ਣ ਘੱਟ ਆ ਬਾਈ ਐਰਕੀ, ਨਹੀਂ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੁੰਦਾ। ਇਹਨਾਂ ਨੂੰ ਬਾਈ ਪਿੱਛੋਂ ਹਾਰਨ ਮਾਰ ਕੇ ਤੰਗ ਪਰੇਸ਼ਾਨ ਨਾ ਕਰਿਆ ਕਰੋ। ਜਦੋਂ ਵੀ ਅੱਗੇ ਜਗ੍ਹਾ ਮਿਲਦੀ ਹੈ, ਪ੍ਰੋਪਰ ਸਾਈਡ ਦਿੰਦੇ ਆ। ਦੇਖੋ ਵੀਰ ਕੋਲੇ ਜਗ੍ਹਾ ਸੀਗੀ ਤੇ ਉਹਨੇ ਇੱਕ ਸਾਈਡ ਤੇ ਆਪਦਾ ਟਰਾਲਾ ਰੋਕ ਕੇ ਤੇ ਜਿਹੜੇ ਸਾਰੇ ਸਾਧਨ ਸੀ ਨਾ, ਬੜੀ ਆਸਾਨੀ ਦੇ ਨਾਲ ਉਹਨਾਂ ਨੂੰ ਲੰਘਾਇਆ। ਲਓ ਜੀ ਭਾਈ, ਮਨਪ੍ਰੀਤ ਅੱਜ ਚਟਨੀ ਬਣਾ ਰਹੀ ਆ ਚੁੱਬੜ ਦੀ, ਅਦਰਕ, ਲਸਣ ਤੇ ਟਮਾਟਰ ਤੇ ਗੰਢਾ, ਤਿੰਨਾਂ ਚੀਜ਼ਾਂ ਦੀ ਅੱਜ ਚਟਨੀ ਬਣ ਰਹੀ ਆ। ਤੇ ਇਹ ਚਟਨੀ ਜਦੋਂ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ ਤਾਂ ਬੜੀ ਸਵਾਦ ਬਣਦੀ ਆ। ਤੇ ਮਨਪ੍ਰੀਤ ਲੱਗੀ ਪਈ ਇਸ ਟਾਈਮ ਲਸਣ ਦੀ ਛਿੱਲ ਛਲਈਆ ਕਰਨ, ਤੇ ਅੱਜ ਚੱਲੂਗਾ ਜੀ ਕੂੰਡੇ ਦੇ ਵਿੱਚ ਘੋਟਾ ਤੇ ਬਣੂਗੀ ਇੱਕ ਬਹੁਤ ਹੀ ਵਧੀਆ ਮਜ਼ੇਦਾਰ ਚਟਨੀ।